ਅੰਮ੍ਰਿਤਸਰ ਦੇ ਇਲਾਕਾ ਮਜੀਠਾ ਰੋਡ ਇਨਕਲੇਵ ਦੇ ਨਜ਼ਦੀਕ ਸਾਈਂ ਜੀ ਦਾ ਆਸ਼ਰਮ ਦੇ ਸੰਚਾਲਕ ਨੰਦਾ ਸਰ ਜੀ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਆਸ਼ਰਮ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉਹ ਤਕਰੀਬਨ 8 ਸਾਲ ਤੋਂ ਗਰੀਬ ਵਰਗ ਦੇ ਲੋਕਾਂ ਵਾਸਤੇ ਇਹ ਆਸ਼ਰਮ ਚਲਾ ਰਹੇ ਹਨ ਅਤੇ ਵਿਸ਼ੇਸ਼ ਤੌਰ ਤੇ ਜੜੀ ਬੂਟੀਆਂ ਤੋਂ ਤਿਆਰ ਕੀਤੇ ਹੋਏ ਕਾੜ੍ਹੇ ਮਰੀਜ਼ਾਂ ਨੂੰ ਪਿਲਾਏ ਜਾਂਦੇ ਹਨ ਅਤੇ ਇਸ ਆਸ਼ਰਮ ਦੇ ਵਿੱਚ ਬਹੁਤ ਦੂਰ ਦੂਰ ਤੋਂ ਸ਼ਹਿਰਾਂ ਵਿੱਚੋਂ ਆਏ ਮਰੀਜ਼ ਇਲਾਜ ਵਾਸਤੇ ਆਉਂਦੇ ਹਨ ਅਤੇ ਜਿਨ੍ਹਾਂ ਦਾ ਫ੍ਰੀ ਇਲਾਜ ਕੀਤਾ ਜਾਂਦਾ ਹੈ ਅਤੇ ਜੋ ਮਰੀਜ਼ ਠੀਕ ਹੋ ਗਏ ਹਨ ਜਾਂ ਠੀਕ ਹੋ ਰਹੇ ਹਨ, ਉਹਨਾਂ ਨੇ ਆਪਣੀ ਜ਼ੁਬਾਨੀ ਆਸ਼ਰਮ ਦੇ ਬਾਰੇ ਜਾਣਕਾਰੀ ਦਿੱਤੀ ਅਤੇ ਉਹਨਾਂ ਕਿਹਾ ਕਿ ਨੰਦਾ ਸਰ ਜੀ ਨੇ ਇਹ ਬਹੁਤ ਹੀ ਵਧੀਆ ਉਪਰਾਲਾ ਗਰੀਬਾਂ ਦੇ ਹਿੱਤ ਵਿੱਚ ਕੀਤਾ ਹੈ ਅਤੇ ਜੋ ਮਰੀਜ਼ ਮਰਨ ਦੇ ਕਿਨਾਰੇ ਆਏ ਹੋਏ ਸਨ, ਇਸ ਆਸ਼ਰਮ ਦੇ ਵਿੱਚ ਜਦੋਂ ਤੋਂ ਆਏ ਹਨ, ਉਹ ਹੁਣ ਬਿਲਕੁਲ ਠੀਕ ਠਾਕ ਹੋ ਗਏ ਹਨ ਅਤੇ ਬਿਲਕੁਲ ਵੀ ਉਹਨਾਂ ਦਾ ਕੋਈ ਵੀ ਦਵਾਈ ਦਾਰੂ ਦਾ ਖਰਚਾ ਨਹੀਂ ਹੁੰਦਾ ਅਤੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਜਾਂਦਾ ਹੈ ਅਤੇ ਬਹੁਤ ਹੀ ਸ਼ਾਂਤੀਪੂਰਵਕ ਸੰਗਤ ਇੱਥੇ ਹਾਜ਼ਰੀ ਭਰਦੀ ਹੈ। ਅਤੇ ਨੰਦਾ ਸਰ ਜੀ ਨੇ ਆਪਣੇ ਸੰਦੇਸ਼ ਵਿੱਚ ਕਿਹਾ ਕਿ ਜੋ ਵੀ ਮਰੀਜ਼ ਹਨ ਕਿਸੇ ਵੀ ਬਿਮਾਰੀ ਦੇ, ਉਹ ਇਸ ਆਸ਼ਰਮ ਦੇ ਵਿੱਚ ਆਉਣ ਅਤੇ ਸਾਈਂ ਜੀ ਦੀ ਕਿਰਪਾ ਦੇ ਨਾਲ ਉਹ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹਨ। ਇਸ ਮੌਕੇ ਤੋਂ ਦੂਰ ਦੂਰ ਤੋਂ ਆਈਆਂ ਹੋਈਆਂ ਸੰਗਤਾਂ ਨੇ ਆਸ਼ਰਮ ਵਿੱਚ ਹਾਜ਼ਰੀ ਭਰੀ। ਅੰਮ੍ਰਿਤਸਰ ਤੋਂ ਦਰਪਣ ਟੀਵੀ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਆਪਣਾ ਸ਼ੁਭ ਨਾਮ?
ਮੇਰਾ ਨਾਮ ਜਵਾਨ ਚੰਦ ਹੈ। ਮੈਂ ਪਿੰਡ ਬਲ ਕਲਾਂ ਤੋਂ ਮਜੀਠਾ ਰੋਡ ਤੋਂ ਆ ਰਿਹਾ ਅਤੇ ਮੈਂ ਇਹਨਾਂ ਕੋਲ 2013 'ਚ ਆਇਆ ਸੀ ਨਵੰਬਰ ਮਹੀਨੇ 'ਚ, ਕਿ ਜਿਹੜਾ ਕਿ ਮੈਂ 1.5 ਸਾਲ ਤੋਂ ਮੰਜੀ 'ਤੇ ਪਿਆ ਸੀ, ਜੁੜਿਆ ਹੋਇਆ ਸੀ। ਮੇਰੇ ਡਾਕਟਰਾਂ ਨੇ ਬਿਲਕੁਲ ਜਵਾਬ ਦੇ ਦਿੱਤਾ ਸੀ, ਮੈਨੂੰ ਸਕਾਟ ਵਾਲੇ ਨੇ ਜਵਾਬ ਦੇ ਦਿੱਤਾ ਸੀ ਅਤੇ ਮੈਂ ਇਹਨਾਂ ਕੋਲ 13 ਨਵੰਬਰ 'ਚ ਆਇਆ ਅਤੇ ਜਨਵਰੀ ਵਿੱਚ ਇਹਨਾਂ ਮੈਨੂੰ 14 'ਚ ਤੋਰ ਵੀ ਦਿੱਤਾ ਅਤੇ ਮੈਂ ਆਪਣੇ ਪੈਰਾਂ 'ਤੇ ਉਦੋਂ ਦਾ ਤੁਰਿਆ ਫਿਰਦਾ। ਅੱਜ 11 ਸਾਲ ਹੋ ਗਏ ਇਹਨਾਂ ਦੇ ਲੜ ਲੱਗਾ। ਮੈਨੂੰ ਹਰ ਦੁੱਖ ਸੁੱਖ 'ਤੇ ਮੇਰੇ ਮਾਲਕ ਇਹੋ ਹੀ।
ਜਦੋਂ ਤੁਸੀਂ ਇੱਥੇ ਆਏ ਸੀ, ਤੁਹਾਨੂੰ ਕਿਹੜੀ ਬਿਮਾਰੀ ਸੀ?
ਮੈਂ ਜੁੜਿਆ ਹੀ ਗਿਆ ਸੀ, ਮੈਂ ਲੱਤਾਂ ਮਤਲਬ ਸਿੱਧੀਆਂ ਨਹੀਂ ਸੀ ਸੌਂ ਸਕਦਾ, ਗੋਡੇ ਜੋੜ ਕੇ ਤੇ ਇਸ ਤਰ੍ਹਾਂ ਪਿਆ ਰਹਿੰਦਾ ਸੀ। 1.5 ਸਾਲ ਮੰਜੀ 'ਤੇ ਪਿਆ ਰਿਹਾ ਮੈਂ।
ਤੇ ਕਿੰਨਾ ਕੁ ਚਿਰ ਤੁਸੀਂ ਡਾਕਟਰਾਂ ਦਾ ਇਲਾਜ ਕਰਵਾਉਂਦੇ ਰਹੇ ਸੀ?
ਡਾਕਟਰ ਡੇਢ ਸਾਲ, 2 ਸਾਲ ਕੀਤਾ ਮੈਂ, ਲੇਕਿਨ ਮੈਨੂੰ ਨਾ ਕੋਈ ਫਰਕ ਨਹੀਂ ਪਿਆ।
ਕਾਫੀ ਪੈਸਾ ਤੁਹਾਡਾ? ਕਾਫੀ ਪੈਸਾ ਲੱਗਾ ਹੋਣਾ?
ਪੈਸੇ ਤੇ ਚਲੋ ਜਿਹੜੇ ਲੱਗਣੇ ਸੀ ਲੱਗਣੇ ਸੀ। ਇੱਥੇ ਆ ਕੇ ਤੇ ਮੇਰਾ ਬਗੈਰ ਪੈਸਿਆਂ ਤੋਂ ਇਹਨਾਂ 6 ਹਫ਼ਤਿਆਂ 'ਚ ਮੈਨੂੰ ਤੋਰਤਾ। ਮਤਲਬ ਕਿ ਨਵੰਬਰ 'ਚ ਮੈਂ ਆਇਆ ਤੇ ਫਰਵਰੀ 'ਚ ਮੈਂ ਟ੍ਰੇਨ 'ਚ ਚੜ੍ਹ ਕੇ ਤੇ ਯੂਪੀ ਚਲਾ ਗਿਆ ਆਪਣੀ ਭੈਣ ਦੇ ਕੋਲ, ਮੁਰਾਦਾਬਾਦ।
ਹਾਂਜੀ।
ਉੱਥੇ 8-10 ਦਿਨ ਰਿਹਾ, ਫਿਰ ਆ ਕੇ ਇਹਨਾਂ ਦੇ ਜਿਉਂ ਲੜ ਲੱਗੇ ਆ। ਬਸ ਅੱਜ ਵੀ ਇਹਨਾਂ ਦੇ ਹੁਕਮ ਨਾਲ ਹੀ ਚੱਲਣਾ, ਜਿੱਥੇ ਵੀ ਜਾਣਾ। ਜੇ ਜਾਂਦੇ ਹਾਂ ਤਾਂ ਵੀ ਇਹਨਾਂ ਦੀ ਆਗਿਆ ਲੈ ਕੇ ਹੀ ਜਾਂਦੇ ਹਾਂ ਅਸੀਂ। ਸਾਨੂੰ ਇੰਨਾ ਵਿਸ਼ਵਾਸ ਹੈ ਇਹਨਾਂ 'ਤੇ ਵੀ ਸਾਡੇ ਹਰ ਦੁੱਖ ਸੁੱਖ ਦੇ ਭਾਈਵਾਲ ਨੇ। ਸਾਡੇ ਉੱਤੇ ਇੱਕ ਕਿਸਮ ਦੀ ਇਹ ਛਤਰੀ ਰੱਖ ਕੇ ਬੈਠੇ ਨੇ। ਜਿੱਦਾਂ ਆਪਾਂ ਬਰਸਾਤ ਦੇ ਵਿੱਚ ਛਤਰੀ ਲੈਂਦੇ ਹਾਂ ਨਾ, ਬਰਸਾਤ ਨੂੰ, ਸਾਡੇ ਉੱਤੇ ਇਹਨਾਂ ਦਾ ਛਤਰੀ ਦਾ ਪਹਿਰਾ ਵਾ।
ਠੀਕ।
ਹਾਂਜੀ।
ਨਾਮ ਦੱਸ ਕੇ ਔਰ ਇਲਾਕੇ ਦਾ ਨਾਮ ਦੱਸ ਕੇ।
ਹਾਂਜੀ, ਮੇਰਾ ਨਾਮ ਪਰਮਜੀਤ ਕੌਰ ਜੀ।
ਥੋੜ੍ਹਾ ਉੱਚੀ ਬੋਲੋ।
ਮੇਰਾ ਨਾਮ ਪਰਮਜੀਤ ਕੌਰ ਜੀ ਅਤੇ ਵੇਰਕਾ ਜੀ ਪਿੰਡ ਸਾਡਾ।
ਹਾਂਜੀ, ਕੀ ਤੁਹਾਨੂੰ ਬਿਮਾਰੀ ਸੀ ਜਦੋਂ ਇੱਥੇ ਆਏ ਹੋ?
ਇੱਥੇ ਜਦੋਂ ਮੈਂ ਆਈ ਸੀ ਨਾ, ਉਦੋਂ ਮੇਰੇ ਮਤਲਬ ਹੈਗੀ ਸੀ ਪ੍ਰੋਬਲਮ। ਵੇਖੋ ਮਹਾਰਾਜ ਦੀ।
ਉੱਚੀ ਬੋਲ ਕੀ ਤੈਨੂੰ ਤੇ ਆਪ
ਇੱਥੇ ਮੇਰੇ ਰਸੌਲੀਆਂ ਹੋਈਆਂ ਸੀ, ਰਸੌਲੀਆਂ ਸੀ ਕਿਡਨੀਆਂ ਇਹਦੇ ਵਿੱਚ, ਅਤੇ ਮੇਰਾ ਬਹੁਤ ਇਲਾਜ ਕਰਵਾਇਆ ਸੀ, ਕਿਤਿਓਂ ਮੈਨੂੰ ਫਰਕ ਨਹੀਂ ਪਿਆ। ਹਸਪਤਾਲਾਂ ਦੇ ਵਿੱਚੋਂ ਵੀ ਬਹੁਤ ਦਵਾਈ ਖਾਧੀ ਆ, ਪਰ ਮੈਨੂੰ ਕਿਤਿਓਂ ਫਰਕ ਨਹੀਂ ਪਿਆ। ਬਸ ਇਹੀ ਕਹਿੰਦੇ ਕਿ ਆਪਰੇਸ਼ਨ ਹੋਏਗਾ ਤਾਂ ਫਿਰ ਠੀਕ ਹੋਣਾ, ਆਪਰੇਸ਼ਨ ਹੋਣਾ ਤਾਂ ਫਿਰ ਠੀਕ ਹੋਣਾ। ਅਤੇ ਮੈਨੂੰ ਫਿਰ ਇੱਥੇ ਪਤਾ ਲੱਗਾ ਕਿ ਬਾਬੇ ਸਾਈਂ ਜੀ ਦੀ ਜਗ੍ਹਾ ਹੈ ਅਤੇ ਇੱਥੇ ਬਖਸ਼ਿਸ਼ ਆ, ਇੱਥੇ ਨਾ ਆਪਰੇਸ਼ਨ ਹੀ ਹੁੰਦਾ ਵਾ ਅਤੇ ਦਵਾਈ ਤੋਂ ਬਗੈਰ ਮਹਾਰਾਜ ਦੀ ਕਿਰਪਾ ਹੁੰਦੀ ਜੇ। ਬਾਬੇ ਸਾਈਂ ਜੀ ਦੀ ਅਰਦਾਸ ਬੇਨਤੀ ਦੇ ਨਾਲ ਹੀ ਮੇਰੀਆਂ ਰਸੌਲੀਆਂ ਬਿਲਕੁਲ ਠੀਕ ਹੋ ਗਈਆਂ ਸੀ। ਹੋਰ ਵੀ ਮੇਰੇ ਕਈ ਬਿਮਾਰੀਆਂ ਸੀ, ਮਹਾਰਾਜ ਨੇ ਬੜਾ ਕਿਰਪਾ ਕੀਤੀ। ਇੱਕ ਮੈਨੂੰ ਪ੍ਰੋਬਲਮ ਸੀ ਲੱਕ ਦੀ, ਲੱਕ ਮੇਰਾ ਕਿਤਿਓਂ ਨਹੀਂ ਸੀ ਠੀਕ ਹੁੰਦਾ। ਮੈਂ ਬਹੁਤ ਦਵਾਈ ਖਾਧੀ, ਹੱਡੀਆਂ ਵਾਲੇ ਡਾਕਟਰਾਂ ਦੇ ਕੋਈ ਛੱਡਿਆ ਨਹੀਂ ਆ। ਇੱਥੇ ਮੇਰੀ ਮਹਾਰਾਜ ਨੇ ਕਿਰਪਾ ਕੀਤੀ, ਬਾਬੇ ਸਾਈਂ ਨੇ, ਮੇਰਾ ਲੱਕ ਵੀ ਬਿਲਕੁਲ ਠੀਕ ਹੋ ਗਿਆ ਜੀ। ਬਹੁਤ ਕਿਰਪਾ ਮਹਾਰਾਜ ਦੀ। ਹਾਂਜੀ ਸਰ ਜੀ।
ਆਪਣਾ ਸ਼ੁਭ ਨਾਮ ਦੱਸੋ।
ਮੇਰਾ ਨਾਮ ਜੋਤੀ ਬਾਲਾ ਹੈ, ਮੈਂ ਲੁਧਿਆਣੇ ਤੋਂ ਆਉਂਦੀ ਹਾਂ। ਮੈਨੂੰ ਆਉਂਦੇ ਇੱਥੇ 1.5 ਸਾਲ ਹੋ ਗਿਆ। ਮੈਨੂੰ ਥੋੜ੍ਹੀ ਹਾਰਟ ਦੀ ਥੋੜ੍ਹੀ ਪ੍ਰੋਬਲਮ ਸੀਗੀ ਮਤਲਬ, ਅਤੇ ਜਦ ਦੇ ਮੈਂ ਇੱਥੇ ਆਉਣ ਲੱਗੀ, ਮੈਨੂੰ ਮੇਰੀ ਪ੍ਰੋਬਲਮ ਬਿਲਕੁਲ ਖਤਮ ਹੋ ਗਈ। ਇਸ ਤੋਂ ਇਲਾਵਾ ਮਤਲਬ ਮੇਰੇ ਤੋਂ ਇਲਾਵਾ ਹੋਰ ਵੀ ਬਹੁਤ ਜਾਣੇ ਆਉਂਦੇ ਨੇ, ਜਿਨ੍ਹਾਂ ਨੂੰ ਮੈਂ ਆਪਣੇ ਸਾਹਮਣੇ ਅੱਖੀਂ ਠੀਕ ਹੁੰਦੇ ਦੇਖਿਆ ਹੈ। 6-6 ਹਫ਼ਤੇ 'ਚ ਠੀਕ ਹੁੰਦੇ ਵੇਖਿਆ, ਕਈਆਂ ਨੂੰ ਮਹੀਨੇ ਵਿੱਚ ਵੀ ਠੀਕ ਹੁੰਦੇ ਦੇਖਿਆ ਅਤੇ ਬਹੁਤ ਜ਼ਿਆਦਾ ਵਧੀਆ। ਜਦ ਦੇ ਆਉਣ ਲੱਗੇ ਵੀ ਬਸ ਕਿ ਹੋਰ ਕਿਤੇ ਜਾਣ ਨੂੰ ਦਿਲ ਨਹੀਂ ਕਰਦਾ। ਡਾਕਟਰਾਂ ਤੋਂ ਤਾਂ ਬਿਲਕੁਲ ਹੀ ਛੁਟਕਾਰਾ ਮਿਲ ਗਿਆ ਸਾਨੂੰ।
ਇਸ ਦਰਬਾਰ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਜਿਹੜੇ ਮੈਂ ਇਹ ਕਹਿਣਾ ਚਾਹੂੰਗੀ, ਜਿਹੜਾ ਇੱਥੇ ਆ ਜਾਊਗਾ ਅਤੇ ਬਸ ਉਹ ਪਾਰ ਹੀ ਆ, ਜਿਹੜਾ ਸਰ ਜੀ ਕੋਲ ਆ ਗਿਆ।
ਹਾਂਜੀ ਮੈਡਮ ਜੀ, ਆਪਣਾ ਸ਼ੁਭ ਨਾਮ ਦੱਸ ਕੇ ਔਰ ਤੁਸੀਂ ਕਿੱਥੋਂ ਆਏ ਹੋ, ਕਦੋਂ ਤੋਂ ਆਏ ਹੋ, ਇਸੇ ਤਰ੍ਹਾਂ ਹੀ ਤੁਸੀਂ ਦੱਸਣਾ ਵੀ ਕੀ ਤੁਹਾਨੂੰ ਬਿਮਾਰੀ ਸੀ। ਥੋੜ੍ਹਾ ਉੱਚੀ ਬੋਲੋ।
ਹਾਂਜੀ, ਮੇਰਾ ਨਾਮ ਨਿਸ਼ਾ ਹੈਗਾ ਅਤੇ ਮੈਂ 2 ਸਾਲ ਹੋ ਗਏ ਮੈਨੂੰ ਇੱਥੇ ਆਉਂਦੇ ਨੂੰ। ਮੈਨੂੰ ਲੱਕ ਦੀ ਬੜੀ ਪ੍ਰੋਬਲਮ ਸੀ, ਮੈਂ ਤੁਰ ਨਹੀਂ ਸੀ ਪਾਉਂਦੀ, ਮੈਂ ਮਤਲਬ ਕੁੱਬੀ ਹੋ ਕੇ ਆਈ ਸੀ ਅਤੇ ਸਰ ਜੀ ਨੇ ਮੈਨੂੰ 2 ਮਿੰਟ ਵੀ ਨਹੀਂ ਲਾਏ ਸੀ ਠੀਕ ਕਰਦੇ ਹੋਏ, ਅਤੇ ਹੁਣ ਮੈਂ ਬਿਲਕੁਲ ਠੀਕ ਹੈਗੀ ਹਾਂ। ਹੁਣ ਮੈਂ 2 ਸਾਲ ਤੋਂ ਇੱਥੇ ਆਉਂਦੀ, ਬਿਲਕੁਲ ਠੀਕ ਹੈ। ਡਾਕਟਰ ਕੋਲ ਵੀ ਇਲਾਜ ਕਰਾਇਆ ਮੈਨੂੰ, ਪਰ ਫਰਕ ਨਹੀਂ ਸੀ ਪਿਆ।
ਬਿਮਾਰੀ ਕੀ ਸੀ ਤੁਹਾਨੂੰ?
ਬਿਮਾਰੀ ਮੇਰੀ ਰੀੜ੍ਹ ਦੀ ਹੱਡੀ ਦੀ ਸੀ, ਲੱਤ ਮਤਲਬ ਸੋ ਜਾਂਦੀ ਸੀ, ਮੈਂ ਤੁਰਿਆ ਨਹੀਂ ਸੀ ਜਾਂਦਾ, ਗੋਡਾ ਬੜਾ ਮੇਰਾ ਦਰਦ ਕਰਦਾ ਸੀ। ਹੁਣ ਮੈਂ ਬਿਲਕੁਲ ਠੀਕ ਹੈਗੀ ਹਾਂ।
ਤੁਸੀਂ ਕੀ ਕਹਿਣਾ ਚਾਹੋਗੇ ਜੇ ਇੱਥੇ ਤੁਸੀਂ ਆਏ ਹੋ ਇਸ ਦਰਬਾਰ 'ਚ?
ਹਾਂਜੀ, ਮੈਂ ਕਹਿੰਦੀ ਇੱਥੇ ਸਾਡਾ ਸਰ ਜੀ ਦਾ ਬਹੁਤ ਬਹੁਤ thank you. ਸਾਰੀ ਸੰਗਤ ਜਿਹੜੀ ਵਿਸ਼ਵਾਸ ਲੈ ਕੇ ਆਉਂਦੀ ਹੈ, ਆਪਣਾ ਆਈ ਜਾਵੇ, ਬਿਲਕੁਲ ਠੀਕ ਹੋ ਕੇ ਹੀ ਜਾਏਗੀ ਇੱਥੇ ਆਪਣੀ।
ਦੁਬਾਰਾ ਦੀ।
ਹਾਂਜੀ ਮਹਾਰਾਜ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣਾ ਸ਼ੁਭ ਨਾਮ।
ਹਾਂਜੀ, ਮੇਰਾ ਨਾਮ ਹੈ ਜੀ ਨੰਦਾ ਸਰ। ਪਿਛਲੇ 20 ਸਾਲ ਤੋਂ ਅੰਮ੍ਰਿਤਸਰ ਦੇ ਵਿੱਚ ਮੈਂ ਸੇਵਾ ਵਾਸਤੇ ਉਤਰਿਆ ਸੀਗਾ। ਸਭ ਤੋਂ ਪਹਿਲੇ ਮੇਰੀ ਸੇਵਾ ਦੀ ਪਹਿਲੀ ਜਿਹੜੀ ਪੌੜੀ ਸੀਗੀ, ਉਹ ਸੀ ਸੂਰਜ ਚੰਦਾ ਸਿਨੇਮਾ ਦੇ ਕੋਲ 144 city centre, Nanda Institute of Advance Technology electronics ਦੀ। ਤੇ ਦੇਅਰ ਮੈਂ ਉੱਥੋਂ ਸਟਾਰਟ ਕਰਕੇ ਐਂਡ ਸੈਕਿੰਡ ਸਟੈਪ ਮੇਰਾ ਆਇਆ ਆਕਾਸ਼ ਐਵਨਿਊ ਪੈਂਥਰ ਪਬਲਿਕ ਸਕੂਲ ਦੇ ਵਿੱਚ। ਪੈਂਥਰ ਪਬਲਿਕ ਸਕੂਲ ਤੋਂ ਬਾਅਦ ਇਹ ਨਿਊ ਮੈਡੀਕਲ ਐਨਕਲੇਵ ਦੇ ਵਿੱਚ ਹੁਣ ਮੈਂ ਪਿਛਲੇ ਕਰੀਬ 7-8 ਸਾਲ ਤੋਂ ਆਪਣਾ ਆਸ਼ਰਮ ਬਣਾ ਕੇ ਸੇਵਾ ਕਰ ਰਿਹਾ।
ਜਿਹੜੀ ਸੰਗਤ ਹੈ, ਉਹ ਖਾਲੀ ਅੰਮ੍ਰਿਤਸਰ ਤੋਂ ਹੈ ਜਾਂ ਬਾਹਰੋਂ ਵੀ ਆਉਂਦੀ ਹੈ?
ਅੰਮ੍ਰਿਤਸਰ district Gurdaspur, Haryana, J&K, Patiala, Chandigarh, Tarn Taran, Harike Pattan, Firozpur.
ਔਰ ਕਿਹੜੀ ਕਿਹੜੀਆਂ ਚੀਜ਼ ਦਾ ਇਲਾਜ ਕੀਤਾ ਜਾਂਦਾ ਇੱਥੇ?
ਅਸੀਂ ਮੋਸਟਲੀ 100 ਚੋਂ 90% ਡਿਜ਼ੀਜ਼ ਦਾ ਇਲਾਜ ਕਰਦੇ ਹਾਂ, ਜਿਨ੍ਹਾਂ 'ਚ ਮੁੱਖ ਥਾਇਰਾਇਡ, ਮੁੱਖ ਸ਼ੂਗਰ, ਮੁੱਖ ਜਿਹੜਾ ਲਿਵਰ ਫੰਕਸ਼ਨ ਟੈਸਟ, ਮੁੱਖ kidney function test and growth ਕਿਸੇ ਦੀ ਰੁਕਦੀ ਹੈ, ਕਿਸੇ ਦਾ ਕੋਈ ਮੇਨ ਸਪਲੀਨ ਬਾਡੀ ਦੇ ਵਿੱਚ, ਜਿਹਨੂੰ ਮੇਨ ਆਂਤ ਕਹਿੰਦੇ ਹਾਂ ਅਸੀਂ, ਉਹ ਮੇਨ ਆਂਤ ਨਹੀਂ ਕੰਮ ਕਰਦੀ ਤੇ ਬੱਚੇ ਦੀ ਗਰੋਥ ਨਹੀਂ ਹੁੰਦੀ, ਡਿਵੈਲਪਮੈਂਟ ਨਹੀਂ ਹੁੰਦੀ। ਕੁਝ ਬੱਚੇ ਆਉਂਦੇ ਸਾਡੇ ਕੋਲ ਜਿਹੜੇ ਕਿ ਮੋਰੋਨ ਬ੍ਰੇਨ ਦੇ ਹੁੰਦੇ ਆ। ਦੁਨੀਆ ਦੇ ਵਿੱਚ ਤਿੰਨ ਤਰ੍ਹਾਂ ਦੇ ਬ੍ਰੇਨ ਲੈ ਕੇ ਬੱਚੇ ਪੈਦਾ ਹੁੰਦੇ ਨੇ। ਇੱਕ ਹੁੰਦੇ ਜੀਨੀਅਸ, ਇੱਕ ਹੁੰਦੇ ਬ੍ਰਿਲੀਅੰਟ, ਇੱਕ ਹੁੰਦੇ ਮੋਰੋਨ। ਮੋਰੋਨ ਬੱਚੇ ਉਹ ਬੱਚੇ ਹੁੰਦੇ ਆ ਜਿਹਨਾਂ ਦਾ ਦਿਮਾਗ ਆਪਣੀ ਉਮਰ ਤੋਂ ਥੋੜ੍ਹਾ ਘੱਟ ਹੁੰਦਾ। ਜਿਸ ਤਰ੍ਹਾਂ ਏਜ ਉਹਨਾਂ ਦੀ 10 ਸਾਲ ਹੈ, ਬ੍ਰੇਨ ਉਹਨਾਂ ਦਾ 4 ਸਾਲ ਦਾ ਹੋਏਗਾ। ਸੋ ਇਹਨਾਂ ਦੇ ਵਿੱਚ ਫਿਰ ਸ਼ੈਟਿਕਾ ਪੇਨ ਹੈ ਤੁਹਾਡੀ, ਲੰਬੋ ਸੈਕਰਲ ਦੀ ਪੇਨ ਹੈ ਸਾਡੀ, ਰੀਹ ਦੀ ਦਰਦ ਹੈ ਸਾਡੀ ਜਿਹੜੀ ਲੱਤ 'ਚ ਜਾਂਦੀ ਹੈ, ਹਾਂਜੀ, ਐਂਡ ਸੋ ਮੈਨੀ ਡਿਜ਼ੀਜ਼ ਨੇ ਜਿਨ੍ਹਾਂ ਤੋਂ ਅਸੀਂ ਆਯੁਰਵੈਦਿਕ, ਹੋਮੋਪੈਥੀ ਤੇ ਐਲੋਪੈਥੀ ਨਾਲ ਮਿਲਾ ਕੇ ਫ੍ਰੀ ਆਫ ਕਾਸਟ ਸੇਵਾ ਕਰਦੇ ਹਾਂ।
ਔਰ ਇਸ ਬਿਮਾਰੀ ਦੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਡਾਈਟ ਵਿੱਚ?
ਸਭ ਤੋਂ ਪਹਿਲਾਂ ਕੋਈ ਵੀ ਦੁਨੀਆ ਦੀ ਜਿਹੜੀ ਬਿਮਾਰੀ ਹੈ, ਇਹ ਜਿਹੜਾ ਮਾਲਿਕ ਦਿੰਦਾ ਉਹੀ ਠੀਕ ਕਰਦਾ। ਇਹਦੇ 'ਚ ਡਾਕਟਰ ਦਾ ਕੋਈ ਰੋਲ ਨਹੀਂ ਹੁੰਦਾ। ਡਾਕਟਰ ਕੇਵਲ ਤੇ ਕੇਵਲ ਉਹਨੂੰ ਮੇਨਟੇਨ ਕਰਦਾ ਹੈ। ਜਿਸ ਤਰ੍ਹਾਂ ਇੱਕ ਹੈਂਡ ਪੰਪ ਹੈ, ਉਹ ਆਪਣੇ ਕੋਲੋਂ ਪਾਣੀ ਨਹੀਂ ਦਿੰਦਾ, ਪਾਣੀ ਆਲਰੇਡੀ ਧਰਤੀ ਦੇ ਥੱਲੇ ਹੈਗਾ, ਉਹ ਸਿਰਫ ਕੱਢ ਕੇ ਸਾਡੇ ਹੱਥ ਫੜਾ ਦਿੰਦਾ ਜੱਗ 'ਚ, ਗਲਾਸ 'ਚ। ਇਸੇ ਤਰ੍ਹਾਂ ਉਹ ਨੇਚਰ, ਉਹ ਕੁਦਰਤ, ਉਹ ਵਾਹਿਗੁਰੂ, ਉਹ ਅੱਲਾ, ਉਹ ਈਸ਼ਵਰ, ਉਹ ਪਰਮਪਿਤਾ ਪਰਮੇਸ਼ਵਰ, ਉਹ ਮਾਂ ਚਿੰਤਪੁਰਨੀ, ਜਵਾਲਾ ਜੀ, ਕਾਂਗੜਾ, ਚਮੁੰਡਾ, ਨੈਣਾ ਦੇਵੀ, ਇਹ ਜਿਸ ਵੇਲੇ ਤਕਲੀਫ ਲਾਉਂਦੀਆਂ ਨੇ, ਰੋਗ ਲਾਉਂਦੇ ਨੇ ਪਰਮਾਤਮਾ, ਤੇ ਰਹੋ, ਇਲਾਜ ਵੀ ਉਹਦੇ ਕੋਲ ਹੀ ਹੁੰਦਾ। ਹਰ ਡਾਕਟਰ ਦਵਾਈ ਹੈਗੀ ਹੈ, ਪਰ ਉਹਦੇ ਕੋਲ ਇਲਾਜ ਨਹੀਂ ਹੈਗਾ। ਜੇ ਹੁੰਦਾ ਤੇ ਵਰਲਡ ਦੇ ਵਿੱਚ ਇੱਕ ਪੇਸ਼ੈਂਟ ਸ਼ੂਗਰ ਦਾ ਠੀਕ ਨਹੀਂ ਹੋਇਆ, ਜਿਹੜਾ ਕਿ ਰਿਕਾਰਡ ਹੈ। ਬੁੱਕਸ ਲਿਖਦੀਆਂ ਨੇ, ਕਿਤਾਬਾਂ ਲਿਖਦੀਆਂ ਨੇ, ਡਾਕਟਰ ਲਿਖਦੇ ਨੇ। CCIR ਦੀ ਰਿਪੋਰਟ ਹੈ ਵਰਲਡ ਦੇ ਵਿੱਚ ਕਿ ਸਾਡੇ ਕੋਲ ਸ਼ੂਗਰ ਦਾ, ਸਕਿਨ ਦਾ, ਸਕਿਨ ਐਲਰਜੀ ਦਾ ਤੇ ਥਾਇਰਾਇਡ ਦਾ ਕੋਈ ਇਲਾਜ ਨਹੀਂ ਹੈ। ਸਾਡੇ ਕੋਲ ਇੰਡੀਆ ਦੇ ਵਿੱਚ ਯੂਟਰਸ ਦੇ ਵਿੱਚ, ਲੇਡੀਜ਼ ਦੇ ਯੂਟਰਸ ਦੇ ਵਿੱਚ ਰਸੌਲੀਆਂ ਆਉਂਦੀਆਂ ਨੇ। ਉਹ ਡਾਕਟਰਸ ਕੀ ਕਰਦੇ ਕਿ ਉਹ ਯੂਟਰਸ ਕੱਢਦੇ ਨੇ, ਉਹਦਾ ਇਲਾਜ ਨਹੀਂ ਕਰਦੇ, ਟਰੀਟ ਨਹੀਂ ਕਰਦੇ ਕਿ ਐਜ਼ it is ਸਾਡੀ ਯੂਟਰਸ ਬਣੀ ਰਹੇ ਮਾਵਾਂ ਭੈਣਾਂ ਦੇ ਵਿੱਚ ਤੇ ਉਹਦੀਆਂ ਰਸੌਲੀਆਂ ਖਤਮ ਕਰਦੀ ਹੈ। ਉਹ ਸਾਡੇ ਕੋਲ ਹੈਗਾ ਉਸ ਦਾ ਇਲਾਜ।
ਸੋ ਇੱਕ ਮੈਸੇਜ ਪਬਲਿਕ ਨੂੰ ਆਪਣੇ ਵੱਲੋਂ।
ਮੈਸੇਜ ਪਬਲਿਕ ਨੂੰ ਸਿਰਫ ਇਹ ਹੈ ਕਿ ਡਾਕਟਰਾਂ ਦੇ ਚੁੰਗਲ ਚੋਂ ਬਾਹਰ ਨਿਕਲ ਜਾਓ ਤੇ ਇੱਕ ਸੈਂਸੀਬਲ ਤੇ ਪੜ੍ਹੇ ਲਿਖੇ ਬੰਦੇ ਆਯੁਰਵੈਦਿਕ ਦੇ ਥੱਲੇ ਆ ਜਾਓ ਤੇ ਫ੍ਰੀ ਆਫ ਕਾਸਟ ਇਲਾਜ ਕਰਾ ਜਾਓ। Anything else you require, tell me.
Thank you.